ਬਹਾਲ ਕਰੋ, ਬਹਾਲ ਕਰੋ। ਮੁਰਦਾਬਾਦ, ਮੁਰਦਾਬਾਦ। ਜ਼ਿੰਦਾਬਾਦ, ਜ਼ਿੰਦਾਬਾਦ।
ਕਿ ਜੇ 18 ਨਵੰਬਰ 2022 ਤੋਂ ਅੱਜ 3 ਸਾਲ ਪੂਰੇ ਹੋ ਗਏ, 3 ਸਾਲ ਲੰਘਣ ਦੇ ਬਾਵਜੂਦ ਵੀ ਇਹਨਾਂ ਤੋਂ ਨੋਟੀਫਿਕੇਸ਼ਨ ਲਾਗੂ ਨਹੀਂ ਹੋਇਆ। ਇਹਨਾਂ ਦੇ ਮੰਤਰੀ ਕਹਿੰਦਾ ਕਿ ਅਸੀਂ ਤਾਂ ਪੰਗਾ ਲੈ ਲਿਆ ਕਿ ਇਹ ਨੋਟੀਫਿਕੇਸ਼ਨ ਕਰਕੇ। ਆਹ ਜਿੱਧਰ ਅਸੀਂ ਦੇਖ ਰਹੇ ਹਾਂ, ਸ਼ਹੀਦਾਂ ਦੇ ਸਰਤਾਜ ਤੋਂ ਬਾਅਦ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਹੜੇ ਮਨੁੱਖੀ ਅਧਿਕਾਰਾਂ ਦੀ ਲੜਾਈ ਲੜੇ, ਜਿਹੜੇ ਸੁਰੱਖਿਆ ਦੀ ਲੜਾਈ ਲੜੇ, ਤਾਂ ਪਿਛਲੇ ਕਈ ਸਾਲਾਂ ਤੋਂ, ਲਗਭਗ 2012 ਤੋਂ ਅਸੀਂ ਆਪਣੀ ਸਮਾਜਿਕ ਸੁਰੱਖਿਆ ਦੀ ਲੜਾਈ ਲੜਦੇ ਹਾਂ। ਅਸੀਂ ਲੜਾਈ ਲੜਦੇ ਹਾਂ ਮਨੁੱਖੀ ਅਧਿਕਾਰਾਂ ਦੀ। ਅਸੀਂ ਲੜਾਈ ਲੜਦੇ ਹਾਂ ਕਿ ਅਧਿਆਪਕਾਂ ਦੇ ਜਿਹੜੇ ਹੱਕ ਨੇ, ਉਹਨਾਂ ਨੂੰ ਮਿਲਣੇ ਚਾਹੀਦੇ ਨੇ। ਪਰ ਸਾਡੀ ਟ੍ਰੈਜਡੀ ਹੈ ਕਿ ਜੇ ਉਸ ਸਮੇਂ ਦੀ ਗੱਲ ਕਰੀਏ, ਉਸ ਸਮੇਂ ਬਾਦਸ਼ਾਹ ਔਰੰਗਜ਼ੇਬ ਸੀ, ਉਹਨੇ ਲੋਕਾਂ ਦੇ ਉੱਤੇ ਜ਼ੁਲਮ ਕੀਤੇ, ਤਾਂ ਮੈਂ ਕਹੂੰਗਾ ਕਿ ਅੱਜ ਜਿਹੜਾ ਬਾਦਸ਼ਾਹ ਇਹ ਭਗਵੰਤ ਮਾਨ ਹੈ, ਅੱਜ ਵੀ ਉਸੇ ਤਰ੍ਹਾਂ ਹੀ ਅਧਿਆਪਕਾਂ ਦੇ ਉੱਪਰ ਜ਼ੁਲਮ ਹੁੰਦੇ ਨੇ ਤੇ ਅੱਜ ਵੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੁੰਦੀ ਹੈ। ਇਸ ਕਰਕੇ ਅੱਜ ਆਪਾਂ ਪ੍ਰਣ ਕਰਕੇ ਜਾਈਏ ਕਿ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਇਹਨਾਂ ਦਾ ਕੋਈ ਐਮਐਲਏ ਆਉਂਦਾ, ਆਪਾਂ ਉਹਨੂੰ ਘੇਰੀਏ ਤੇ ਸਵਾਲ ਕਰੀਏ ਕਿ ਜੇ ਸਾਡਾ ਕਸੂਰ ਇੰਨਾ ਕਿ ਅਸੀਂ 2004 ਤੋਂ ਬਾਅਦ ਭਰਤੀ ਹੋਏ ਹਾਂ, ਜੇ ਸਾਡੇ ਤੇ ਪੁਰਾਣੀ ਪੈਨਸ਼ਨ ਲਾਗੂ ਨਹੀਂ ਹੁੰਦੀ, ਤਾਂ ਤੂੰ 2022 ਚ ਐਮਐਲਏ ਬਣਿਆ, ਤਾਂ ਤੈਨੂੰ ਕੋਈ ਹੱਕ ਨਹੀਂ ਹੈਗਾ ਪੁਰਾਣੀ ਪੈਨਸ਼ਨ ਲੈਣ ਦਾ। ਇਹਨਾਂ ਸ਼ਬਦਾਂ ਲਈ ਮੈਂ ਬੇਨਤੀ ਕਰੂੰਗਾ ਬਲਾਲ ਘਨੌਟੀ ਜੀ।
ਨਹੀਂ, ਨਹੀਂ, ਮੈਂ